ਹਾਂਜੀ ਪਿਆਰੇ ਵਿਦਿਆਰਥੀਓ, ਤੁਹਾਡਾ ਸਵਾਗਤ ਹੈ Education Simplified by OCDC channel ਦੇ ਉੱਪਰ। ਸੋ ਜੇ ਤੁਸੀਂ ਪੰਜਾਬ ਵਿੱਚ 2024 ਵਿੱਚ ਆਉਣ ਵਾਲੀ patwari ਦੀ ਭਰਤੀ ਦੇ ਲਈ ਤਿਆਰੀ ਕਰ ਰਹੇ ਹੋ, ਤਾਂ ਇਹ ਇਨਫੋਰਮੇਸ਼ਨ ਤੁਹਾਡੇ ਲਈ ਹੈ। ਇੱਕ ਬਹੁਤ ਵੱਡਾ ਬਦਲਾਅ ਜਿਹੜਾ ਹੈਗਾ ਉਹ patwari ਦੇ ਨੋਟੀਫਿਕੇਸ਼ਨ ਦੇ ਵਿੱਚ ਹੋਇਆ ਹੈ। ਤਾਂ ਇਹ ਕੀ ਹੈ, ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ 'ਚ ਦੇਣ ਜਾ ਰਹੇ ਹਾਂ। ਤਾਂ ਸਰਕਾਰ ਵੱਲੋਂ ਮਾਲ patwari ਸਟੇਟ ਕਾਡਰ ਵਿੱਚ ਤਬਦੀਲ, ਇਹ ਖਬਰ ਤੁਸੀਂ ਦੇਖ ਰਹੇ ਹੋ। ਸੋ ਇਹ ਜਿਹੜੀ ਜ਼ਿਲ੍ਹਾ ਕਾਡਰ ਦੀ ਪੋਸਟ ਸੀ, ਤਾਂ ਇਸ ਨੂੰ ਸਟੇਟ ਕਾਡਰ ਦੇ ਵਿੱਚ ਲਿਆ ਗਿਆ ਹੈ। ਸੋ ਇਸ ਨਾਲ ਜਿਹੜੀ ਆਪਾਂ ਇਹ ਕਹਿ ਸਕਦੇ ਵੀ ਜ਼ਿਲ੍ਹੇ ਦੇ ਵਿੱਚ ਟਰਾਂਸਫਰ ਹੁੰਦੀ ਸੀ, ਜਿਹੜੀ ਵਿਦਇਨ ਦਾ ਡਿਸਟ੍ਰਿਕਟ ਹੁੰਦੀ ਸੀ, ਉਹ ਹੁਣ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਜਿਹੜੀ ਟਰਾਂਸਫਰ ਆ ਉਹ ਹੋ ਸਕਦੀ ਹੈ ਸਟੇਟ ਕਾਡਰ ਦੇ ਵਿੱਚ ਆਉਣ ਕਾਰਨ। ਠੀਕ ਹੈ ਜੀ। ਤਾਂ ਪੂਰੀ ਖਬਰ ਵਿੱਚ ਇੱਥੇ ਵਿਸਤਾਰ ਨਾਲ ਤੁਸੀਂ ਦੇਖ ਸਕਦੇ ਹੋ ਕੀ ਲਿਖਿਆ ਹੈ ਕਿ ਪੰਜਾਬ ਸਰਕਾਰ ਨੇ ਮਾਲ patwari ਦੀ ਅਸਾਮੀ ਨੂੰ ਸਟੇਟ ਕਾਡਰ ਵਿੱਚ ਤਬਦੀਲ ਕਰ ਦਿੱਤਾ ਹੈ। ਸਰਕਾਰ ਵੱਲੋਂ ਜਾਰੀ ਨੋਟੀਫਿਕੇਸ਼ਨ ਮੁਤਾਬਕ ਹੁਣ ਡਾਇਰੈਕਟਰ ਲੈਂਡ ਰਿਕਾਰਡ ਕੋਲ ਨਵੀਂ ਅਥਾਰਟੀ ਹੋਵੇਗੀ। ਇਸ ਤੋਂ ਪਹਿਲਾਂ ਮਾਲ patwari ਅਸਾਮੀ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਦੇ ਅਧੀਨ ਹੁੰਦੀ ਸੀਗੀ। ਠੀਕ ਹੈ। ਅਤੇ ਦੀ ਰੈਵਨਿਊ ਪਟਵਾਰ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਗੁਰਦੇਵ ਸਿੰਘ ਜੀ ਭੁੱਲਰ ਨੇ ਕਿਹਾ ਕਿ ਮਾਲ patwari ਦੀ ਜਿਹੜੀ ਅਸਾਮੀ ਉਹ ਸਟੇਟ ਕਾਡਰ 'ਚ ਤਬਦੀਲ ਕਰਨ ਨਾਲ ਜਿਹੜੀ ਸੀਨੀਓਰਟੀ ਦੀ ਲਿਸਟ ਹੁੰਦੀ ਹੈ, ਉਸ ਨੂੰ ਲੈ ਕੇ ਵੀ ਕਾਨੂੰਨੀ ਝਗੜਿਆਂ ਵਿੱਚ ਜਿਹੜਾ ਵਾਧਾ ਹੋਣ ਦੀ ਸੰਭਾਵਨਾ ਪ੍ਰਗਟ ਕੀਤੀ ਗਈ ਹੈ। ਸੋ ਇੱਕ ਹੋਰ ਜਿਹੜਾ ਵੱਡਾ ਬਦਲਾਅ ਹੈ, ਉਹ ਹੈ ਕਿ ਜਿਹੜੇ ਪਟਵਾਰ ਸਰਕਲ ਹੁੰਦੇ ਸੀਗੇ, ਉਹਨਾਂ ਦੀ ਗਿਣਤੀ ਸੀਗੀ 4716। ਠੀਕ ਹੈ ਜੀ। ਜਿਹੜੀ ਪੁਰਾਣੀ ਗਿਣਤੀ ਸੀ ਉਹ 4716 ਸੀਗੀ, ਤਾਂ ਉਹ ਗਿਣਤੀ ਹੁਣ ਘੱਟ ਕੇ 3660 ਰਹਿ ਚੁੱਕੀ ਹੈ। ਨਾਲ ਹੀ ਇਹ ਵੀ ਲਿਖਿਆ ਕਿ ਸਤੰਬਰ 2023 ਦੇ ਦੌਰਾਨ ਜੋ ਵੀ ਇੱਕ ਪਟਵਾਰੀ ਯੂਨੀਅਨ ਦੇ ਦੁਆਰਾ, ਪਟਵਾਰ ਯੂਨੀਅਨ ਦੇ ਦੁਆਰਾ ਇੱਕ ਸਟ੍ਰਾਈਕ ਕੀਤੀ ਗਈ ਸੀ, ਹੜਤਾਲ ਕੀਤੀ ਗਈ ਸੀ, ਕਲਮ ਛੋੜ। ਠੀਕ ਹੈ ਜੀ। ਤਾਂ ਉਹਦੇ ਵਿੱਚ ਪਟਵਾਰ ਦੇ ਜਿਹੜੇ ਸੰਕਟ ਦੇ ਨਾਲ ਨਜਿੱਠਣ ਦੇ ਲਈ ਸਰਕਾਰ ਵੱਲੋਂ ਨਵੀਂ ਭਰਤੀ ਜਿਹੜੀ ਕੀਤੀ ਗਈ ਸੀ 630 ਮਾਲ ਪਟਵਾਰੀਆਂ ਦੀ, ਤਾਂ ਉਹ ਬਿਨਾਂ ਕਹਿੰਦੇ ਵੀ ਪਟਵਾਰ ਕੋਰਸ ਤੋਂ ਹੀ ਜਿਹੜੀ ਸਿਖਲਾਈ ਦੇ ਲਈ ਜ਼ਿਲ੍ਹਿਆਂ ਦੇ ਵਿੱਚ ਭੇਜ ਦਿੱਤੀ ਗਈ ਸੀ। ਕਹਿਣ ਤੋਂ ਭਾਵ ਕੀ ਹੋਇਆ ਕਿ ਪਟਵਾਰ ਕੋਰਸ ਤੋਂ ਬਿਨਾਂ ਜਿਹੜੀ ਖੇਤਰੀ ਸਿੱਖਿਆ, ਖੇਤਰੀ ਟ੍ਰੇਨਿੰਗ ਹੁੰਦੀ ਹੈ, ਉਹਦੇ ਲਈ ਉਹਨਾਂ ਨੂੰ ਭੇਜ ਦਿੱਤਾ ਗਿਆ ਸੀ, ਜਿਹੜੀ ਨਵੀਂ ਭਰਤੀ ਹੋਈ ਸੀ ਪਟਵਾਰੀਆਂ ਦੀ 2023 ਵਾਲੀ। ਤਾਂ ਹੁਣ 2024 ਦੇ ਵਿੱਚ ਜਿਹੜੇ ਬਹੁਤ ਵੱਡੇ ਬਦਲਾਅ ਤੁਹਾਨੂੰ ਹੋਰ ਵੀ ਅੱਗੇ ਦੇਖਣ ਨੂੰ ਮਿਲ ਸਕਦੇ ਨੇ, ਅਜਿਹੀ ਸੰਭਾਵਨਾ ਆਪਾਂ ਪ੍ਰਗਟ ਕਰ ਸਕਦੇ ਹਾਂ। ਸੋ ਓਵਰਆਲ ਜਿਹੜਾ ਵੀ ਇਹ ਬਦਲਾਅ ਕੀਤਾ ਗਿਆ ਹੈ, ਤਾਂ ਇਹਦੀ ਆਪਾਂ ਗੱਲ ਕਰੀਏ ਵੀ ਕਿਸ ਨਿਯਮ ਦੇ ਅਧੀਨ ਕੀਤਾ ਗਿਆ, ਤਾਂ ਇਹ ਕੀਤਾ ਗਿਆ ਜੀ ਕਲਾਸ 3 ਸੇਵਾ ਨਿਯਮ 1966 ਦੇ ਅਧੀਨ। ਠੀਕ ਹੈ। ਸੋਧ ਦਾ ਜਿਹੜਾ ਬਿੱਲ ਆ ਉਹ ਪਾਸ ਕੀਤਾ ਗਿਆ ਹੈ ਅਤੇ ਇਸ ਦਾ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ। ਸੋ ਇਸ ਨਾਲ ਸੰਬੰਧਿਤ ਅਗਰ ਹੋਰ ਵੀ ਕੋਈ ਜਾਣਕਾਰੀ ਨਵੀਂ ਪ੍ਰਾਪਤ ਹੋਵੇਗੀ ਤਾਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇਗੀ। ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਵਧੀਆ ਲੱਗੇਗਾ। ਸਭ ਨਾਲ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲੋ ਅਤੇ ਚੈਨਲ ਦੇ ਨਾਲ ਜੁੜਨ ਦੇ ਲਈ ਸਬਸਕ੍ਰਾਈਬ ਦਾ ਬਟਨ ਜ਼ਰੂਰ ਦਬਾ ਲਵੋ। Thank you, thanks for watching.